ਰਾਜ ਕਾਂਗਰਸ ਪਾਰਟੀ ਉਹਦੇ ਐਸ்சி ਸੈੱਲ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਜ਼ਿਲ੍ਹਾ ਬਠਿੰਡਾ ਸ਼ਹਿਰੀ ਦੇ ਅਧਿਆਤਿ ਦੇ ਦੋਵੇਂ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਤੇ ਸਰਦੂਲ ਸਿੰਘ ਉਹਨਾਂ ਦੀ ਅਗਵਾਈ ਚ ਅੱਜ ਸਾਰੇ ਕਾਂਗਰਸ ਵਰਕਰ ਲੀਡਰ ਸਹਿਬਾਨ ਨੇ ਬੀਜੇਪੀ ਤੇ ਮੋਦੀ ਜੋ ਪ੍ਰਾਈਮ ਮਿਨਿਸਟਰ ਹੈ ਉਹਨਾਂ ਦਾ ਪੁਤਲਾ ਫੁੱਕਿਆ ਪੁਤਲਾ ਫੁੱਕਣ ਦਾ ਮੇਨ ਕਾਰਨ ਕੀ ਹੈ ਕੀ ਕਾਂਗਰਸ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਆਵਾਜ਼ ਉਠਾਰੀ ਹੈ ਕਿ ਜਿਹੜੀ ਮੌਜੂਦਾ ਸੈਂਟਰ ਦੀ ਸਰਕਾਰ ਹੈ ਦਲਤ ਵਿਰੋਧੀ ਹੈ ਪਿਛੜਿਆਂ ਦੇ ਉਲਟਾ ਗਰੀਬਾਂ ਦੇ ਉਲਟਾ ਸਿਰਫ ਤੇ ਸਿਰਫ ਤਣਾੜਾਂ ਦੀ ਪਾਰਟੀ ਬਣੀ ਖੜੀ ਹੈ ਜਿਹੜੇ ਸਾਡੇ ਹਿੰਦੁਸਤਾਨ ਦੇ ਚੀਫ ਜਸਟਿਸ ਆਫ ਇੰਡੀਆ ਗਵਾਈ ਸਾਹਿਬ ਉਹ ਦਲਤ ਨੇ ਉਹਨਾਂ ਤੇ ਐਡੇ ਵੱਡੇ ਇੰਸਟੀਚਿਊਸ਼ਨ ਨੂੰ ਰਨ ਕਰਦੇ ਆ ਜਿੱਥੇ ਪੂਰੇ ਹਿੰਦੁਸਤਾਨ ਨੂੰ ਉਮੀਦ ਹੈ ਕਿ ਇੱਥੋਂ ਸਭ ਨੂੰ ਨਿਆਂ ਮਿਲੇਗਾ ਉਹਨਾਂ ਤੇ ਦਲਤ ਚਿਹਰੇ ਤੇ ਜੁੱਤਾ ਸਿੱਟਿਆ ਤੇ ਸਿੱਟਣ ਦੀ ਕੋਸ਼ਿਸ਼ ਕੀਤੀ ਇਹ ਨਿੰਦਣਯੋਗ ਹੈ ਉਦੋਂ ਬਾਅਦ ਹਰਿਆਣਾ ਗਵਰਨਮੈਂਟ ਦੇ ਆਈਪੀਐਸ ਏਡੀਜੀ ਵੀ ਪੂਰਨ ਸਿੰਘ ਉਹਨਾਂ ਦਾ ਆਤਮ ਹੱਤਿਆ ਕਰਨਾ ਉਹ ਵੀ ਦਲਤ ਸੀਗੇ ਉਹਨਾਂ ਨੇ ਇਹ ਗੱਲ ਆਪ ਦੇ ਜਿਹੜੇ ਪੁੱਤਰ ਦੇ ਵਿੱਚ ਵੀ ਲਿਖ ਕੇ ਗਏ ਤੇ ਪਰਿਵਾਰ ਨੇ ਵੀ ਇਹ ਗੱਲ ਕਹੀ ਜੇ ਐਡੇ ਐਡੇ ਇੰਸਟੀਚਿਊਸ਼ਨ ਤੇ ਐਡੇ ਐਡੇ ਅਫਸਰ ਤੇ ਦੇਸ਼ ਨੂੰ ਚਲਾਉਣ ਵਾਲੇ ਅਜਿਹੇ ਲੋਕਾਂ ਤੇ ਅਜਿਹੀ ਕਾਰਵਾਈ ਹੋਊਗੀ ਜੇ ਉਹ ਦਲਤ ਹੋ ਕੇ ਸੇਫ ਨਹੀਂ ਹੈ ਤਾਂ ਜਿਹੜਾ ਅੱਜ ਦੇਸ਼ ਦਾ ਸੰਵਿਧਾਨ ਤੇ ਲੋਕਤੰਤਰ ਤੇ ਦਲਤ ਹਿੰਦੁਸਤਾਨ ਚ ਸੇਫ ਨਹੀਂ ਰਹਿ ਸਕਦਾ ਬੀਜੇਪੀ ਦੀ ਰਹਿਨਮਾਈ ਚ ਕਿਉਂਕਿ 바ਵਾ ਭੀਮrao ਅੰਬੇਡਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਰੀ ਚੀਜ਼ ਲਿਖੀ ਸੰਵਿਧਾਨ ਨੂੰ ਬਚਾਉਣ ਵਾਸਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਡੇ ਅਧਿਕਾਰਾਂ ਵਾਸਤੇ ਅੱਜ ਦੁਬਾਰਾ ਲੱਗਦਾ ਹੈ ਕਿ 바ਵਾ ਭੀਮਰਾਓ ਅੰਬੇਡਕਰ ਜੀ ਨੂੰ ਇਸ ਧਰਤੀ ਤੇ ਅਮਰ ਨੇ ਪਰ ਕਿਸੇ ਨਾ ਕਿਸੇ ਰੂਪ ਚ ਦੁਬਾਰਾ ਇੱਥੇ ਆਉਣਾ ਹੀ ਪੈਣਾ ਕਿਉਂਕਿ ਇੰਨਾ ਤੱਕੇਸ਼ਾ ਹੀ ਬੀਜੇਪੀ ਦੀ ਉਹਦੇ ਲੀਡਰਾਂ ਦੀ ਤੇ ਦਲਿਤ ਸਮਾਜ ਪਿਛੜਿਆ ਸਮਾਜ ਗਰੀਬ ਸਮਾਜ ਕੋਈ ਵੀ ਇੰਸਟੀਟਿਊਸ਼ਨ ਜਿੱਥੇ ਵੀ ਕੋਈ ਦਲਿਤ ਵੀਰ ਬੈਠੇ ਹੈ ਅਗਵਾਈ ਕਰਦੇ ਹੈ ਉਹ ਸਾਰੇ ਅਨਸੇਫ ਹੋਗੇ ਇਨਾਂ ਦੀ ਜ਼ਿੰਮੇਵਾਰੀ ਲੈਣ ਵਾਸਤੇ ਕਾਂਗਰਸ ਪਾਰਟੀ ਦਿਨ ਰਾਤ ਮਿਹਨਤ ਕਰਦੀ ਆ ਦਿਨ ਰਾਤ ਆਵਾਜ਼ ਬੁਲੰਦ ਕਰਦੀ ਆ ਦਿਨ ਰਾਤ ਸੜਕਾਂ ਤੇ ਆਉਂਦੀ ਐ ਪੁਤਲੇ ਫੂਕਦੀ ਐ ਪਰ 바ਵਾ ਭੀਮਰਾਓਂ ਅੰਬੇਡਕਰ ਜੀ ਨੂੰ ਧਰਤੀ ਤੇ ਦੁਬਾਰਾ ਕਿਸੇ ਰੂਪ ਦੇ ਵਿੱਚ ਆਉਣਾ ਹੀ ਪੈਣਾ ਕਿਉਂਕਿ ਉਹਨਾਂ ਤੋਂ ਬਿਨਾਂ ਇਹ ਚੀਜ਼ ਹੁਣ ਸੰਭਲ ਨਹੀਂ ਸਕਦੀ ਉਹਨਾਂ ਦਾ ਰੂਪ ਕਿਸ ਦੇ ਵਿੱਚ ਆਉਣਾ ਐ ਇਹ ਸਮਾਂ ਦੱਸੂਗਾ ਸਾਡੀ ਤਾਂ ਪ੍ਰਭੂ ਅੱਲਾਹ ਤਾਲਾ ਅਕਾਲਪੁਰਖ अनुमान जी राम जी जो भी सृष्टि ਦੇ ਸਾਡੇ ਦੇਵੀ ਦੇਵਤੇ ਨੇ ਉਹਨਾਂ ਮੂਰੇ ਇੱਕੋ ਹੀ ਅਪੀਲ ਹੈ ਕਿ हे ਪ੍ਰਭੂ ਜਿਹੜੇ दलित ਸਮਾਜ ਨਾਲ ਹਿੰਦੁਸਤਾਨ ਚ ਬੀਜੇਪੀ ਤੇ ਮਨੋਦੀ ਦੀ ਸਰਕਾਰ ਤੇ ਧਨਾੜ ਲੋਕ ਤੱਕਾ ਕਰੀ ਜਾਂਦੇ ਆ ਇਹਨਾਂ ਦੇ ਕਿਸੇ ਤਰੀਕੇ ਠੱਲ ਪਾਓ ਤੇ ਅੰਬੇਡਕਰ ਜੀ ਨੂੰ 바ਵਾ ਵੀਵਰਾਓ ਅੰਬੇਡਕਰ ਜੀ ਨੂੰ ਦੁਬਾਰਾ ਧਰਤੀ ਦੇ ਕਿਸੇ ਰੂਪ ਚ ਭੇਜੋ